ਅੱਜ ਅਸੀਂ ਆਰਮੀ ਵਿੱਚ ਨਕਸ਼ੇ ਨਾਲ ਜੁੜੇ ਹੋਏ ਕੁਝ ਇੰਪੋਰਟੈਂਟ ਸਵਾਲ ਕਲੀਅਰ ਕਰਾਂਗੇ, ਜੋ ਬਹੁਤ ਜ਼ਿਆਦਾ ਪੁੱਛੇ ਜਾਂਦੇ ਨੇ। ਨਕਸ਼ੇ ਵਿੱਚ ਜਿਸ ਜਗ੍ਹਾ ਤੀਰ ਦਾ ਨਿਸ਼ਾਨ ਹੁੰਦਾ ਹੈ, ਉਸ ਨੂੰ ਉੱਤਰ ਦਿਸ਼ਾ ਕਿਹਾ ਜਾਂਦਾ ਹੈ। ਭਾਰਤ ਦੇ ਉੱਤਰ ਵਿੱਚ ਪੈਣ ਵਾਲੇ ਜਿਹੜੇ ਰਾਜ ਨੇ ਉੱਤਰਾਖੰਡ, ਉੱਤਰ ਪ੍ਰਦੇਸ਼, ਜੰਮੂ ਕਸ਼ਮੀਰ। ਜੇ ਸਾਡਾ ਮੂੰਹ ਉੱਤਰ ਦਿਸ਼ਾ ਨੂੰ ਹੈ ਤਾਂ ਸਾਡੇ ਸੱਜੇ ਹੱਥ ਵਿੱਚ ਪੂਰਬ ਦਿਸ਼ਾ ਹੋਏਗੀ। ਪੂਰਬ ਦਿਸ਼ਾ ਵਿੱਚ ਭਾਰਤ ਦੇ ਅਰੁਣਾਚਲ ਪ੍ਰਦੇਸ਼, ਨਾਗਾਲੈਂਡ ਰਾਜ ਪੈਂਦੇ ਨੇ। ਭਾਰਤ ਵਿੱਚ ਸਭ ਤੋਂ ਪਹਿਲਾਂ ਅਰੁਣਾਚਲ ਪ੍ਰਦੇਸ਼ ਵਿੱਚ ਸੂਰਜ ਦਿਖਾਈ ਦਿੰਦਾ ਹੈ। ਭਾਰਤ ਦੇ ਦੱਖਣ ਵਿੱਚ ਪੈਣ ਵਾਲੇ ਰਾਜ ਨੇ ਤਾਮਿਲਨਾਡੂ, ਆਂਧਰ ਪ੍ਰਦੇਸ਼, ਕੇਰਲ, ਇਹ ਭਾਰਤ ਦੇ ਦੱਖਣ ਵਿੱਚ ਪੈਂਦੇ ਹੈ, ਜਿਨ੍ਹਾਂ ਨੂੰ ਸਾਊਥ ਇੰਡੀਅਨ ਵੀ ਕਿਹਾ ਜਾਂਦਾ ਹੈ। ਭਾਰਤ ਦੇ ਮੱਧ ਵਿੱਚ ਪੈਂਦਾ ਹੈ ਮੱਧ ਪ੍ਰਦੇਸ਼। ਭਾਰਤ ਤਿੰਨ ਤਰਫ ਸਮੁੰਦਰ ਨਾਲ ਘਿਰਿਆ ਹੋਇਆ ਹੈ। ਭਾਰਤ ਦੇ ਖੱਬੀ ਸਾਈਡ, ਬੰਬਈ ਵਾਲੀ ਸਾਈਡ ਤੇ ਪੈਂਦਾ ਹੈ ਅਰਬ ਸਾਗਰ। ਭਾਰਤ ਦੇ ਬਿਲਕੁਲ ਪੈਰਾਂ ਵਿੱਚ ਹੈ ਹਿੰਦ ਮਹਾਸਾਗਰ ਔਰ ਭਾਰਤ ਦੇ ਸੱਜੀ ਸਾਈਡ ਤੇ ਪੈਂਦੀ ਹੈ ਬੰਗਾਲ ਦੀ ਖਾੜੀ, ਜਿਸ ਦੇ ਨਾਲ ਪੱਛਮ ਬੰਗਾਲ, ਉੜੀਸਾ, ਆਂਧਰ ਪ੍ਰਦੇਸ਼ ਜੁੜੇ ਹੋਏ।